ਕੈਨੇਡਾ ਤੋਂ ਡੰਕੀ ਲਾ ਕੇ ਯੂਐਸ ਜਾਣ ਵਾਲੇ ਭਾਰਤੀਆਂ ਦੀ ਗਿਣਤੀ 'ਚ ਚੌਥਾ ਵਾਧਾ। ਜੂਨ ਮਹੀਨੇ 'ਚ ਹੀ 5152 ਭਾਰਤੀ ਨਾਜਾਇਜ਼ ਢੰਗ ਨਾਲ ਯੂਐਸ 'ਚ ਹੋਏ ਦਾਖਲ। ਮੈਕਸੀਕੋ ਤੋਂ ਜ਼ਿਆਦਾ ਕੈਨੇਡਾ ਬਾਰਡਰ ਰਾਹੀਂ ਲੱਗ ਰਹੀ ਡੰਕੀ। ਦਿੱਲੀ 'ਚ ਆਪ ਵਿਧਾਇਕ ਦੇ ਘਰ ਈਡੀ ਦੀ ਰੇਡ, ਆਪ ਨੇ ਚੁੱਕੇ ਸਵਾਲ, ਕਿਹਾ ਫਰਜ਼ੀ ਕੇਸ 'ਚ ਫਸਾਉਣ ਦੀ ਕੋਸ਼ਿਸ਼। ਬੀਜੇਪੀ ਬੋਲੀ, ਜਾਂਚ ਤੋਂ ਕਿਉਂ ਭੱਜ ਰਹੇ ਨੇ ਆਪ ਵਿਧਾਇਕ? ਅੱਜ ਤੋਂ ਹੋਵੇਗੀ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ। ਪੀਐਮ ਮੋਦੀ ਦੀ ਮੈਂਬਰਸ਼ਿਪ ਨੂੰ ਕੀਤਾ ਜਾਵੇਗਾ ਰੀਨਿਊ। ਪੀਐਮ ਮੋਦੀ ਨੂੰ ਮੁੜ ਮੈਂਬਰਸ਼ਿਪ ਦਿਵਾਉਣਗੇ ਜੇਪੀ ਨੱਡਾ। ਕੁਝ ਘੰਟਿਆਂ ਦੀ ਬਰਸਾਤ ਨੇ ਮੋਹਾਲੀ ਨੂੰ ਫਿਰ ਕੀਤਾ ਪਾਣੀ ਪਾਣੀ, ਕਈ ਇਲਾਕਿਆਂ 'ਚ ਭਰਿਆ ਪਾਣੀ। ਅੱਜ ਤੇ ਕੱਲ੍ਹ ਲਈ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ, ਜਿਨ੍ਹਾਂ ਦੇ ਵੱਲੋਂ chandigarh 'ਚ ਮੋਰਚਾਬੰਦੀ ਕੀਤੀ ਗਈ ਹੈ। ਅੱਜ Punjab Vidhan Sabha ਦਾ ਘਿਰਾਓ ਕਰਨਗੇ ਕਿਸਾਨ। BKU ਉਗਰਾਹਾਂ ਜਥੇਬੰਦੀ ਵਿਧਾਨ ਸਭਾ ਵੱਲ ਕੂਚ ਕਰੇਗੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਕੂਚ ਕਰਨ ਦਾ ਐਲਾਨ ਜੋ ਹੈ ਉਹ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪ੍ਰਸ਼ਾਸਨ ਨੇ 11 ਕਿਸਾਨਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ ਹੈ ਕਿ 11 ਕਿਸਾਨ ਜੋ Punjab Vidhan Sabha ਹੈ ਉੱਥੇ ਜਾਣ ਤੇ ਇੱਕ ਮੈਮੋਰੈਂਡਮ ਉਹਨਾਂ ਦੇ ਵੱਲੋਂ ਸੌਂਪਿਆ ਜਾਣਾ ਹੈ। ਇਸ ਦੇ ਬਾਬਤ 11 ਕਿਸਾਨਾਂ ਨੂੰ ਜਾਣ ਦੀ ਪਰਮਿਸ਼ਨ chandigarh ਐਡਮਿਨਿਸਟ੍ਰੇਸ਼ਨ ਦੇ ਵੱਲੋਂ ਦਿੱਤੀ ਗਈ ਹੈ ਤੇ ਅੱਜ ਸੈਕਟਰ 34 ਚ SKM ਦੇ ਵੱਲੋਂ ਮਹਾਪੰਚਾਇਤ ਵੀ ਕੀਤੀ ਜਾਏਗੀ, ਯਾਨੀ ਕਿ ਦੋ ਵੱਖ-ਵੱਖ ਪ੍ਰੋਗਰਾਮਸ ਨੇ। ਇੱਕ ਤੇ BKU ਉਗਰਾਹਾਂ ਦੇ ਵੱਲੋਂ ਮੋਰਚਾਬੰਦੀ ਕੀਤੀ ਗਈ ਹੈ। ਅੱਜ ਕਿਸਾਨਾਂ ਦਾ ਵਫਦ ਜੋ ਹੈ ਵਿਧਾਨ ਸਭਾ ਜਾਏਗਾ ਤੇ ਆਪਣਾ ਮੈਮੋਰੈਂਡਮ ਦਿੱਤਾ ਜਾਏਗਾ ਪੰਜਾਬ ਸਰਕਾਰ ਨੂੰ, ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਵੀ ਮਹਾਪੰਚਾਇਤ ਸੱਦੀ ਗਈ ਹੈ। ਤੇ BKU ਉਗਰਾਹਾਂ ਦੇ ਕਿਸਾਨਾਂ ਨੇ chandigarh 'ਚ ਵੱਡਾ ਇਕੱਠ ਕੀਤਾ ਹੋਇਆ ਹੈ। ਕੱਲ੍ਹ ਤੋਂ ਹੀ ਇਕੱਠ ਲਗਾਤਾਰ ਜਾਰੀ ਹੈ। ਸੈਕਟਰ 34 ਦਾ ਮੇਲਾ ਗਰਾਊਂਡ ਹੈ ਜਿੱਥੇ ਕਿ ਮੋਰਚਾ BKU ਉਗਰਾਹਾਂ ਦੇ ਵੱਲੋਂ ਲਗਾਇਆ ਗਿਆ ਹੈ। 5 ਸਤੰਬਰ ਤੱਕ ਆ ਕਿਸਾਨਾਂ ਦਾ ਮੋਰਚਾ ਚੱਲੇਗਾ। ਖੇਤੀ ਨੀਤੀ ਤੇ ਕਰਜ਼ ਮੁਆਫੀ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਇਸ ਵਿਚਾਲੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਅੱਜ ਕਿਸਾਨਾਂ ਦੇ ਦੋ ਵੱਖ-ਵੱਖ ਪ੍ਰੋਗਰਾਮਸ, ਇੱਕ ਤੇ BKU ਉਗਰਾਹਾਂ ਦੇ ਵੱਲੋਂ Punjab Vidhan Sabha ਵੱਲ ਕੂਚ ਕੀਤਾ ਜਾਣਾ ਹੈ, ਦੂਜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤ ਸੱਦੀ ਗਈ ਹੈ। ਕੀ ਕੁਝ ਤਸਵੀਰਾਂ ਉੱਥੇ ਦੀਆਂ, ਕਿਉਂਕਿ chandigarh ਦਾ ਸੈਂਟਰ ਏਰੀਆ ਪੈਂਦਾ ਹੈ ਜਿੱਥੇ ਕਿ ਆ ਕਿਸਾਨਾਂ ਦੇ ਵੱਲੋਂ ਮੋਰਚਾਬੰਦੀ ਕੀਤੀ ਗਈ ਹੈ। ਕੀ ਕੁਝ ਤਸਵੀਰਾਂ ਉੱਥੇ ਦੀਆਂ ਜਾਨਣਾ ਚਾਹਾਂਗੇ ਤੇ ਕੀ ਕੁਝ ਟ੍ਰੈਫਿਕ ਐਡਵਾਈਜ਼ਰੀ, ਕਿਉਂਕਿ ਜੇਕਰ 34 ਦੀ ਅਸੀਂ ਗੱਲ ਕਰੀਏ ਤਮਾਮ ਆਫਿਸਸ ਉੱਥੇ ਨੇ, ਕੋਚਿੰਗ ਸੈਂਟਰਸ ਉੱਥੇ ਨੇ, ਜੋ chandigarh ਦੇ ਤਮਾਮ ਸਕੂਲਸ ਅੱਜ ਬੰਦ ਨੇ।
ਦੇਖੋ ਸਰਬਜੋਤ, ਬਿਲਕੁਲ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਸੈਕਟਰ 34 ਦਾ ਬਿਲਕੁਲ ਸੈਂਟਰ ਦਾ ਏਰੀਆ ਹੈ। ਹਾਲਾਂਕਿ ਅੱਜ ਇੱਥੇ ਉਗਰਾਹਾਂ ਤੇ ਸੰਯੁਕਤ ਕਿਸਾਨ ਮੋਰਚਾ ਦੋਨਾਂ ਦੀ ਜਿਹੜੀ ਹੈਗੀ ਹੈ ਇੱਕ protest ਕੀਤਾ ਜਾ ਰਿਹਾ ਹੈ, ਲੇਕਿਨ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਐਕਸਟਰਾ ਪੈਰਾਮਿਲਟਰੀ ਫੋਰਸਿਸ ਵੀ ਲਾਈ ਗਈ ਹੈ। ਜਿਹੜੇ ਅਧਿਕਾਰੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਕਿ chandigarh ਪੁਲਿਸ ਦੇ ਨਾਲ ਨਾਲ punjab police ਵੀ ਇੱਥੇ ਜਿਹੜੀ ਲਾਈ ਗਈ ਹੈ, ਜਿਸ ਨੂੰ ਲੈ ਕੇ ਪੂਰਾ, ਹਾਲਾਂਕਿ ਇਹਨਾਂ ਦੀ ਪੂਰੀ ਮੀਟਿੰਗ ਹੋਈ ਸੀ, ਪੂਰੀ ਮੀਟਿੰਗ ਤੋਂ ਬਾਅਦ ਕਾਫੀ ਚੀਜ਼ਾਂ ਨੂੰ ਲੈ ਕੇ ਸਹਿਮਤੀ ਜਿਹੜੀ ਹੈ ਉਹ ਬਣੀ ਹੈ। ਹਾਲਾਂਕਿ ਅੱਜ ਦੀ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਅੱਜ ਜਿਹੜਾ ਸੈਸ਼ਨ ਹੈ ਉਹਦੇ ਵੱਲ ਕੂਚ ਕਰਨਾ ਹੈ, ਲੇਕਿਨ ਉਸ ਤੋਂ ਪਹਿਲਾਂ ਕਈ ਮੀਟਿੰਗਸ ਦਾ ਜਿਹੜਾ ਦੌਰ ਹੈ ਉਹ ਕੀਤਾ ਜਾ ਰਿਹਾ ਹੈ। ਇਸ ਕਰਕੇ ਪੁਲਿਸ ਦੀ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਕਈ ਚੀਜ਼ਾਂ ਨੂੰ ਲੈ ਕੇ ਤਿਆਰੀਆਂ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਇੱਥੇ ਇੰਸਟੀਚਿਊਟ ਵੀ ਨੇ ਔਰ ਸਰਕਾਰੀ ਆਫਿਸਿਸ ਵੀ ਨੇ, ਆਫਿਸਿਸ ਨੇ, ਕਈ ਇਸ ਤਰ੍ਹਾਂ ਦੇ ਆਫਿਸਿਸ ਨੇ। ਕਾਫੀ ਰਸ਼ ਤਾਂ ਪਹਿਲਾਂ ਹੀ ਹੁੰਦਾ, ਲੇਕਿਨ ਅੱਜ ਜਿਹੜਾ ਇਹ protest ਕਰਕੇ ਹੋਰ ਵੀ ਜਿਹੜਾ ਰਸ਼ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪੁਲਿਸ ਦੀ ਕਾਫੀ ਸਖਤੀ ਹੈ। ਪੁਲਿਸ ਦੀ ਪੂਰੀ ਫੋਰਸ ਇੱਥੇ ਲੱਗੀ ਹੋਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਨਾ ਹੋਵੇ। ਦੂਜੀ ਗੱਲ, ਇੱਥੇ ਬੱਸਿਸ ਜਿਹੜੀ ਲਾਈ ਹੋਈ ਹੈ ਕਿ ਜੇਕਰ ਉਹ ਕੂਚ ਕਰਦੇ ਤੇ ਉਹਨਾਂ ਨੂੰ ਨਾਲ ਦੇ ਨਾਲ ਹੀ ਹਿਰਾਸਤ ਦੇ ਵਿੱਚ ਲਿੱਤਾ ਜਾਵੇ। ਇਹ ਬੜਾ ਕਲੀਅਰ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਅੱਗੇ ਜਿਹੜਾ ਹੈਗਾ ਉਹ ਜਾਣ ਦੀ ਪਰਮਿਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ। ਲੇਕਿਨ ਹੁਣ ਕਿਸ ਤਰ੍ਹਾਂ ਦੀ ਸਹਿਮਤੀ ਬਣਦੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੁੰਦੀ ਹੈ, ਇਹ ਦੇਖਣਾ ਹੋਵੇਗਾ। ਇਹ ਤਾਂ ਹੋਗੀ ਰੋਡ ਦੀ ਗੱਲ, ਜਿਹੜੇ ਰੋਡ ਤੇ ਅਰੇਂਜਮੈਂਟ ਕੀਤੇ ਹੋਏ ਨੇ। ਹਾਲਾਂਕਿ chandigarh ਪੁਲਿਸ ਦੇ ਨਾਲ ਨਾਲ punjab police ਵੀ ਇੱਥੇ ਪੂਰੀ ਲਾਈ ਗਈ ਹੈ। ਹੁਣ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅੰਦਰ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਕਿਸਾਨਾਂ ਵੱਲੋਂ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਤੋਂ ਹੀ ਜਿਹੜੇ ਕਿਸਾਨ ਜਥੇਬੰਦੀ ਹੈ ਉਗਰਾਹਾਂ, ਜਿਹੜਾ ਕਿਸਾਨ ਜਥੇਬੰਦੀ ਹੈ, ਉਹਨਾਂ ਵੱਲੋਂ ਪੂਰਾ ਇੱਥੇ ਅਰੇਂਜਮੈਂਟਸ ਕਰ ਲਿੱਤੇ ਗਏ ਸੀਗੇ ਕੱਲ। ਅੱਜ ਵੀ ਇੱਥੇ ਪਹੁੰਚ ਰਹੇ ਨੇ, ਹੋਰ ਕਿਸਾਨ ਜਥੇਬੰਦੀ ਇੱਥੇ ਪਹੁੰਚ ਰਹੇ ਨੇ। ਇੱਕ ਪਾਸੇ ਇੱਕ ਗਰਾਊਂਡ ਤੇ, ਕਿਉਂਕਿ ਦੋ ਗਰਾਊਂਡ ਨੇ ਸਰਬਜੋਤ, ਦੋ ਗਰਾਊਂਡ ਹੈ, ਜਿੱਥੇ ਇੱਕ ਪਾਸੇ ਉਗਰਾਹਾਂ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੀ ਵੀ ਅੱਜ ਮਹਾਪੰਚਾਇਤ ਹੈ। ਉਹ ਦੂਜਾ ਗਰਾਊਂਡ ਹੈ, ਯਾਨੀ ਕਿ ਦੁਸ਼ਹਿਰਾ ਗਰਾਊਂਡ ਇਹ ਹੈ, ਜਿੱਥੇ ਮੇਲਾ ਗਰਾਊਂਡ ਜਿਸ ਨੂੰ ਕਹਿੰਦੇ ਆ। ਇਹ ਅਸੀਂ ਮੌਜੂਦ ਜਿੱਥੇ ਹੈ ਉਗਰਾਹਾਂ ਦਾ, ਇਹ ਪੂਰਾ ਹੁਣ ਤਿਆਰੀਆਂ ਕੀਤੀ ਜਾ ਰਹੀਆਂ। ਥੋੜੀ ਦੇਰ ਤੱਕ ਇੱਥੇ ਜੋਗਿੰਦਰ ਸਿੰਘ ਉਗਰਾਹਾਂ ਵੀ ਪਹੁੰਚਣਗੇ। ਹਾਲਾਂਕਿ ਉਹਨਾਂ ਦੀ ਕਿਤੇ ਮੀਟਿੰਗ ਚੱਲ ਰਹੀ ਹੈ, ਇਸ ਕਰਕੇ ਉਹ ਫਿਲਹਾਲ ਇੱਥੇ ਨਹੀਂ ਹੈ, ਲੇਕਿਨ ਉਹਨਾਂ ਦੇ ਜਿਹੜੇ ਸਾਥੀ ਹੈ, ਕਿਸਾਨ ਜਥੇਬੰਦੀ ਦੇ ਜਿਹੜੇ ਕਿਸਾਨ ਨੇ, ਉਹ ਇੱਥੇ ਪਹੁੰਚ ਕੇ ਪੂਰਾ ਅਰੇਂਜਮੈਂਟ ਜਿਹੜਾ ਹੈ ਉਹ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਦੁਪਹਿਰ ਤੱਕ ਦਾ ਇਹਨਾਂ ਦਾ ਪਲਾਨ ਹੈ ਕਿ ਕਿਸ ਤਰ੍ਹਾਂ ਅੱਗੇ ਜਿਹੜਾ ਕੂਚ ਕਰਨਾ ਹੈ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਕਰਨੀ ਹੈ ਉਸ ਨੂੰ ਲੈ ਕੇ। ਹਾਲਾਂਕਿ ਸਵੇਰ ਦਾ ਸਮਾਂ ਹੈ, ਪੂਰਾ ਜਿਹੜਾ ਰਾਤ ਦਾ ਵੀ ਜਿਹੜਾ ਦਿਖਾਇਆ ਸੀ ਤੁਹਾਨੂੰ ਖਾਣ ਪੀਣ ਦਾ, ਸਾਰੀ ਚੀਜ਼ਾਂ ਨੂੰ ਲੈ ਕੇ ਇੱਥੇ ਸਮਾਨ ਲੈ ਕੇ ਪਹੁੰਚੇ ਸੀਗੇ। ਤੇ ਅੱਜ ਦਾ ਕਿਉਂਕਿ ਅੱਜ ਸੈਸ਼ਨ ਹੋਣ ਵਾਲਾ ਹੈ ਔਰ ਸੈਕਟਰ 34 ਦੇ ਵਿੱਚ ਅਸੀਂ ਮੌਜੂਦ ਹਾਂ, ਇੱਕ ਮੇਲਾ ਗਰਾਊਂਡ ਹੈ, ਦੂਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਗਰਾਊਂਡ ਹੈ ਉੱਥੇ ਦੀ ਸੰਯੁਕਤ ਕਿਸਾਨ ਮੋਰਚਾ ਦੀ ਹੈ। ਹਾਲਾਂਕਿ ਉਹ ਦੁਪਹਿਰ ਤੱਕ ਪਹੁੰਚਾਂਗੇ, ਦੁਪਹਿਰ ਤੱਕ ਉਹਨਾਂ ਦਾ ਪੂਰਾ ਉੱਥੇ ਮਹਾਪੰਚਾਇਤ ਹੋਣ ਵਾਲੀ ਹੈ। ਲੇਕਿਨ ਉਸ ਤੋਂ ਪਹਿਲਾਂ ਜੇ ਅਸੀਂ ਗੱਲ ਕਰ ਲਈਏ ਇੱਥੇ ਦੀ ਜਿਹੜੀ ਤਸਵੀਰਾਂ ਤੁਸੀਂ ਦੇਖ ਲਓ, ਇੱਥੇ ਜਿਹੜੇ ਕਿਸਾਨ ਪਹੁੰਚੇ ਹੋਏ ਨੇ ਔਰ ਕਾਫੀ ਸੰਖਿਆ ਹੁਣ ਵੱਧ ਚੁੱਕੀ ਹੈ, ਧੀਰੇ ਧੀਰੇ ਹੋਰ ਵੀ ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ ਔਰ ਦੁਪਹਿਰ ਦਾ ਜਿਹੜਾ ਪਲੈਨਿੰਗ ਚੱਲ ਰਹੀ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਪੂਰੀ ਗੱਲਬਾਤ ਕਰਕੇ ਮੀਟਿੰਗ ਕਰਨ ਤੋਂ ਬਾਅਦ ਹੀ ਅੱਗੇ ਦਾ ਜਿਹੜਾ ਪੂਰਾ ਇਹਨਾਂ ਦਾ ਹੋਏਗਾ। ਲੇਕਿਨ ਹੁਣ ਤਸਵੀਰਾਂ ਦੇਖ ਰਹੇ ਹੋ ਕਿ ਪੂਰੀ ਤਿਆਰੀਆਂ ਜਿਹੜੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀਆਂ ਇੱਥੇ ਪੂਰਾ ਸਵੇਰ ਦਾ ਬ੍ਰੇਕਫਾਸਟ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ ਔਰ ਪੂਰੀ ਤਿਆਰੀਆਂ ਜਿਹੜੀਆਂ ਉਹ ਕੀਤੀ ਜਾ ਰਹੀਆਂ। ਹਾਲਾਂਕਿ ਪੁਲਿਸ ਵੱਲੋਂ ਇੱਥੇ ਜ਼ਰੂਰ ਐਡਵਾਈਜ਼ਰੀ ਵੀ ਦਿੱਤੀ ਗਈ ਹੈ, ਜਿਹੜੀ ਸੜਕਾਂ ਇੱਥੇ ਹੁਣ ਥੋੜੀ ਦੇਰ ਤੱਕ ਪੂਰੇ ਰੋਡ ਜਿਹੜੇ ਆ ਇੱਧਰ ਦੇ ਸੈਕਟਰ 34 ਦੇ, ਜਿੱਥੇ ਇਹ ਮੇਲਾ ਗਰਾਊਂਡ ਹੈ, ਇੱਥੇ ਦੀ ਪੂਰੀ ਰੋਡ ਜਿਹੜੀ ਹੈ ਉਸ ਨੂੰ ਬਲੌਕ ਕੀਤਾ ਜਾਏਗਾ ਪੁਲਿਸ ਵੱਲੋਂ, ਆਵਾਜਾਈ ਇੱਥੇ ਬੰਦ ਕਰ ਦਿੱਤੀ ਜਾਏਗੀ, ਕਿਉਂਕਿ ਹੁਣ ਹੋਰ ਵੀ ਜਿਹੜਾ ਰਸ਼ ਹੈ, ਕਿਉਂਕਿ ਇਹ ਉਗਰਾਹਾਂ ਤਾਂ ਹੈ ਹੀ ਹੈ, ਦੂਜੇ ਪਾਸੇ ਕਿਸਾਨੀ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਜਥੇਬੰਦੀ ਹੈ, ਉਹ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਰਹੇ। ਇਸ ਕਰਕੇ ਇੱਥੇ ਦਾ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ chandigarh ਟ੍ਰੈਫਿਕ ਪੁਲਿਸ ਵੱਲੋਂ ਔਰ ਅਧਿਕਾਰੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਕਿਉਂਕਿ ਐਡਵਾਈਜ਼ਰੀ ਜਾਰੀ ਕਰਨ ਤੋਂ ਬਾਅਦ ਇਹ ਪੂਰਾ ਸਾਡਾ ਸੈਕਟਰ 34 ਜਿਹੜਾ ਹੈ ਉਹਨੂੰ ਚੌਕ ਕਰ ਦਿੱਤਾ ਜਾਏਗਾ, ਯਾਨੀ ਕਿ ਇੱਥੇ ਆਵਾਜਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਏਗੀ ਥੋੜੀ ਦੇਰ ਤੱਕ। ਹਾਲਾਂਕਿ ਅਜੇ ਇੰਸਟੀਚਿਊਟਸ ਨੇ, ਆਫਿਸਿਸ ਨੇ, ਇਸ ਕਰਕੇ ਰੋਡ ਜਿਹੜਾ ਹੈ ਉਹ ਚਾਲੂ ਹੈ, ਲੇਕਿਨ ਥੋੜੀ ਦੇਰ ਤੱਕ ਇੱਥੇ ਰੋਡ ਜਿਹੜਾ ਹੈ ਉਹ ਬਲੌਕ ਕਰ ਦਿੱਤਾ ਜਾਏਗਾ। ਸੀਨੀਅਰ ਆਫੀਸਰ ਵੀ ਇੱਕ ਪਾਸੇ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ, ਹੁਣ ਵੀ ਮੀਟਿੰਗ ਚੱਲ ਰਹੀ ਹੈ। ਐਸਐਸਪੀ ਵੀ ਇੱਥੇ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ, ਕਿਤੇ ਜਿਹੜੀ ਅਫਸਰਾਂ ਦੇ ਨਾਲ ਮੀਟਿੰਗ ਹੋ ਰਹੀ ਹੈ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਵੀ ਮੀਟਿੰਗ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਇਸ ਕਰਕੇ ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਉਹ ਨਾ ਖਰਾਬ ਹੋਵੇ। ਦੂਜੀ ਗੱਲ, ਜਿਸ ਤਰ੍ਹਾਂ ਦਾ ਇਹਨਾਂ ਦਾ ਪੂਰਾ ਸਹਿਮਤੀ ਬਣੀ ਹੈ ਕਿ ਕਿਸ ਤਰ੍ਹਾਂ ਅਸੀਂ ਕਰਨਾ ਹੈ, ਕਿਸ ਤਰ੍ਹਾਂ ਅਸੀਂ protest ਕਰਨਾ ਹੈ, ਜੇਕਰ ਕੂਚ ਕਰਨਾ ਹੈ ਤਾਂ ਉਹ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਅੱਗੇ ਰੋਕਦੀ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈ ਪੁਲਿਸ ਵੱਲੋਂ ਪੂਰੀ ਪਹਿਲਾਂ ਵੀ ਮੀਟਿੰਗ ਹੋਈ ਹੈ ਤੇ ਦੁਬਾਰਾ ਤੋਂ ਇਸ ਤਰ੍ਹਾਂ ਮੀਟਿੰਗ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ।
ਮਨੋਜ, 2 ਵਜੇ ਸੈਸ਼ਨ ਦੀ ਸ਼ੁਰੂਆਤ ਹੋਏਗੀ। ਹਾਲਾਂਕਿ 11 ਕਿਸਾਨਾਂ ਨੂੰ ਹੀ ਪਰਮਿਸ਼ਨ ਦਿੱਤੀ ਗਈ ਹੈ ਕਿ 11 ਕਿਸਾਨਾਂ ਦਾ ਵਫਦ ਹੀ ਅੱਗੇ ਕੂਚ ਕਰ ਸਕਦਾ ਹੈ।
ਤਸਵੀਰਾਂ
ਜੇ 11 ਕਿਸਾਨ ਤੋਂ ਜ਼ਿਆਦਾ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਗਈ, ਕੀ ਟਕਰਾਅ ਵਾਲੀ ਸਥਿਤੀ ਵੀ ਉੱਥੇ ਬਣ ਸਕਦੀ ਹੈ? ਤੇ ਕਿੰਨੇ ਵਜੇ ਕਿਸਾਨ ਦੀ ਤਮਾਮ ਸਟ੍ਰੈਟਜੀ ਹੈ ਕਿ ਕਿੰਨੇ ਵਜੇ ਇੱਥੋਂ ਕੂਚ ਕਰਨਾ ਹੈ Punjab Vidhan Sabha ਦੇ ਲਈ?
ਜੀ। ਦੇਖੋ, ਬਿਲਕੁਲ ਪਹਿਲਾਂ ਹੀ ਸਹਿਮਤੀ ਜਿਹੜੀ ਬਣੀ ਸੀ ਔਰ ਗੱਲਬਾਤ ਹੋਈ ਸੀ ਕਿ ਬਿਲਕੁਲ 10 ਦੇ 11 ਲੋਕਾਂ ਦਾ ਵਫਦ ਹੀ ਜਿਹੜਾ ਵੀ ਉੱਥੇ ਜਾ ਕੇ ਆਪਣੇ ਮੰਗ ਪੱਤਰ ਜਾਂ ਆਪਣੀ ਜਿਹੜੀ ਗੱਲਬਾਤ ਕਰਨੀ ਹੈ, ਮੈਮੋਰੰਡਮ ਜਿਹੜਾ ਦੇਣਾ, ਉਸ ਨੂੰ ਲੈ ਕੇ ਜਿਹੜਾ ਦਿੱਤਾ ਜਾਏਗਾ। ਇਹ ਪਹਿਲਾਂ ਹੀ ਸਹਿਮਤੀ ਜਿਹੜੀ ਬਣੀ ਸੀ ਔਰ ਪਹਿਲਾਂ ਹੀ ਗੱਲਬਾਤ ਹੋਈ ਸੀ। ਹੁਣ ਦੇਖਣਾ ਹੋਵੇਗਾ, ਕਿਉਂਕਿ 2 ਵਜੇ ਸੈਸ਼ਨ ਹੈ, ਅੱਜ ਪਹਿਲਾ ਦਿਨ ਹੈ, ਕਿਸ ਕਰਕੇ ਇਹਨਾਂ ਦੀ ਪਲੈਨਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਪਲਾਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਥੋੜੀ ਦੇਰ ਤੱਕ, ਕਿਉਂਕਿ ਹਜੇ ਇਹਨਾਂ ਦੀ ਵੀ ਜਿਹੜੇ ਜੋ ਉਗਰਾਹਾਂ ਨੇ, ਹੋਰ ਵੀ ਜਿਹੜੇ ਲੀਡਰਸ ਨੇ, ਉਹਨਾਂ ਦੀ ਮੀਟਿੰਗ ਇੱਕ ਪਾਸੇ ਚੱਲ ਰਹੀ ਹੈ, ਯਾਨੀ ਕਿ ਇੱਕ ਪਾਸੇ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਦੀ ਅਗਲੀ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਇੱਕ ਪੂਰਾ ਸਟੇਜ ਵੀ ਬਣ ਰਿਹਾ ਹੈ, ਤਸਵੀਰਾਂ ਤੁਸੀਂ ਵੇਖੋ, ਇੱਕ ਪੂਰਾ ਸਟੇਜ ਤਿਆਰ ਕੀਤਾ ਜਾ ਰਿਹਾ ਹੈ, ਕਾਫੀ ਵੱਡਾ ਸਟੇਜ ਤਿਆਰ ਕੀਤਾ ਜਾ ਰਿਹਾ, ਕਿਉਂਕਿ 5 ਦਿਨਾਂ ਦਾ ਇਹਨਾਂ ਦਾ ਹੈਗਾ ਪੂਰਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਫਿਕਸ ਕੀਤਾ, ਜਿਹੜੀ ਇਹਨਾਂ ਦੀ ਪਰਮਿਸ਼ਨ ਜਿਹੜੀ ਇਹਨਾਂ ਨੂੰ ਮਿਲੀ ਹੈ, ਇਸ ਕਰਕੇ 5 ਦਿਨਾਂ ਦਾ ਇਹਨਾਂ ਦਾ ਪੂਰਾ ਇੱਕ ਪ੍ਰੋਗਰਾਮ ਫਿਕਸ ਹੋਇਆ। ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਦੂਜੇ ਗਰਾਊਂਡ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਉਗਰਾਹਾਂ ਕਿਸਾਨ ਯੂਨੀਅਨ। ਹਾਲਾਂਕਿ ਅੱਜ ਪਹਿਲਾ ਦਿਨ ਹੈ ਸੈਸ਼ਨ ਦਾ ਔਰ ਜਿਸ ਤਰ੍ਹਾਂ ਦੀ ਸਹਿਮਤੀ ਜਾਂ ਫਿਰ ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ ਉਸ ਨੂੰ ਦੇਖਣਾ ਅਹਿਮ ਹੋਵੇਗਾ ਕਿ ਕਿਸੇ ਤਰ੍ਹਾਂ ਦਾ ਕੋਈ ਤਕਰਾਰ ਨਾ ਹੋਵੇ, ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਕੋਈ ਆਪਸ 'ਚ ਇਹਨਾਂ ਦਾ ਵਿਵਾਦ ਨਾ ਹੋਵੇ, ਕਿਉਂਕਿ ਪਹਿਲਾਂ ਕਈ ਵਾਰੀ ਮੀਟਿੰਗਸ ਦਾ ਦੌਰ ਜਿਹੜਾ ਉਹ ਚੱਲਿਆ, ਮੀਟਿੰਗਸ ਦਾ ਦੌਰ ਅਧਿਕਾਰੀਆਂ ਦੇ ਨਾਲ ਹੋਇਆ, ਇਹਨਾਂ ਦੇ ਜਿਹੜੇ ਕਿਸਾਨ ਜਥੇਬੰਦੀ ਦੇ ਲੀਡਰਸ ਨੇ ਉਹਨਾਂ ਦਾ ਕਾਫੀ ਮੀਟਿੰਗਸ ਦਾ ਦੌਰ ਚੱਲਿਆ, ਹੁਣ ਵੀ ਚੱਲ ਰਿਹਾ, ਹੁਣ ਵੀ ਅਧਿਕਾਰੀਆਂ ਦੀ ਜਿਹੜੀ ਮੀਟਿੰਗ ਹੈ ਉਹ ਲਗਾਤਾਰ ਜਾਰੀ ਹੈ। ਕਿਸ ਤਰ੍ਹਾਂ ਆਪਸੀ ਸਹਿਮਤੀ ਬਣਦੀ ਹੈ, ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਕੰਟੀਨਿਊ ਜਿਹੜੀ ਹੈ ਉਹ ਮੀਟਿੰਗ ਚੱਲ ਰਹੀ ਹੈ ਸਰਬਜੋਤ। ਔਰ ਤਸਵੀਰਾਂ ਤੁਸੀਂ ਵੇਖੋ, ਸੈਕਟਰ 34 ਦੀ ਮੇਲੇ ਗਰਾਊਂਡ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ ਜਥੇਬੰਦੀਆਂ ਹੁਣ ਕਾਫੀ ਸੈਂਕੜੋਂ ਦੀ ਸੰਖਿਆ ਤੇ ਇੱਥੇ ਪਹੁੰਚ ਚੁੱਕੇ ਨੇ ਤੇ ਹੋਰ ਵੀ ਕਿਸਾਨ ਜਿਹੜੇ ਆ ਉਹ ਪੰਜਾਬ ਤੋਂ ਆਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। ਇੱਕ ਪਾਸੇ ਉਗਰਾਹਾਂ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੂੰ ਵੀ ਪਰਮਿਸ਼ਨ।
ਮਨੋਜ, ਜੇ ਅਸੀਂ ਗੱਲ ਕਰੀਏ ਤੇ chandigarh ਪ੍ਰਸ਼ਾਸਨ ਦੇ ਵੱਲੋਂ ਬਹੁਤ ਟਾਈਮ ਤੋਂ ਬਾਅਦ ਇਹੋ ਜਿਹੀ ਪਰਮਿਸ਼ਨ ਕਿਸਾਨ ਜਥੇਬੰਦੀਆਂ ਨੂੰ ਦਿੱਤੀ ਗਈ ਹੈ ਕਿ chandigarh ਦੇ ਅੰਦਰ ਜੋ ਹੈ ਪ੍ਰਦਰਸ਼ਨ ਕੀਤਾ ਜਾਣਾ ਹੈ। ਇਸ ਵਿਚਾਲੇ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਵੀ ਕੀਤੀ ਗਈ ਕਿ ਵੱਧ ਚੜ੍ਹ ਕੇ ਕਿਸਾਨ ਇੱਥੇ ਪਹੁੰਚਣ।
ਬਿਲਕੁਲ, ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਕਿਸਾਨਾਂ ਨੂੰ, ਬੀਬੀਆਂ ਨੂੰ ਵੀ ਅਪੀਲ ਕੀਤੀ ਗਈ ਸੀ ਤੇ ਤੁਸੀਂ ਵੱਧ ਚੜ੍ਹ ਕੇ ਆਪਣੇ ਪਰਿਵਾਰ ਸਹਿਤ ਇੱਥੇ ਪਹੁੰਚੋ। ਹਾਲਾਂਕਿ ਇੱਥੇ ਪਹੁੰਚ ਵੀ ਰਹੇ ਨੇ, ਕੱਲ ਤੋਂ ਹੀ ਜਿਹੜਾ ਸਿਲਸਿਲਾ ਹੈ ਲਗਾਤਾਰ ਜਾਰੀ ਹੈ। ਔਰ ਸਰਬਜੋਤ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਪੂਰਾ ਇੱਥੇ ਅਰੇਂਜਮੈਂਟਸ ਕੀਤਾ ਹੋਇਆ। ਫਿਲਹਾਲ 5 ਦਿਨ ਦੀ ਗੱਲ ਕੀਤੀ ਗਈ ਸੀ, ਜਿਹੜੇ ਲੀਡਰਸ, ਕਿਸਾਨ ਲੀਡਰ, ਉਹਨਾਂ ਨਾਲ ਗੱਲਬਾਤ ਹੋਈ ਸੀ। ਹਾਲਾਂਕਿ ਹੁਣ ਅਗਲੀ ਦੀ ਰਣਨੀਤੀ ਕਿਸ ਤਰ੍ਹਾਂ ਦੀ ਬਣਦੀ ਹੈ, ਕਿਸ ਤਰ੍ਹਾਂ ਦੇ ਹੋਰ ਇਹਨਾਂ ਦੀ ਆਪਸੀ ਸਹਿਮਤੀ ਬਣਦੀ ਹੈ, ਕਿਸ ਤਰ੍ਹਾਂ ਦੀ ਮੀਟਿੰਗ 'ਚ ਫੈਸਲਾ ਹੁੰਦਾ, ਇਹ ਤਾਂ ਦੇਖਣਾ ਹੋਵੇਗਾ। ਲੇਕਿਨ ਕਾਫੀ ਸੰਖਿਆ ਦੇ ਵਿੱਚ ਇੱਥੇ ਕਿਸਾਨ ਟਰੈਕਟਰ ਟਰਾਲੀਜ਼, ਆਪਣੇ ਖਾਣ ਪੀਣ ਦਾ ਪੂਰਾ ਸਾਰਾ ਸਮਾਨ ਲੈ ਕੇ ਕੱਲ ਤੋਂ ਹੀ ਆਣਾ ਸ਼ੁਰੂ ਹੋ ਚੁੱਕੇ ਤੇ ਹੁਣ ਵੀ ਜਿਹੜਾ ਹੈਗਾ ਉਹ ਆਂਦੇ ਨਜ਼ਰ ਆ ਰਹੇ ਨੇ। ਔਰ ਇਹਦੇ ਵਿੱਚ ਖਾਸ ਤੌਰ ਤੇ chandigarh police, Punjab police, Mohali police ਇਹਦੇ ਵਿੱਚ ਬਾਰਡਰ ਏਰੀਆ ਤੇ ਖਾਸ ਤੌਰ ਤੇ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ। ਬਾਰਡਰਸ ਏਰੀਆ chandigarh ਮੋਹਾਲੀ ਦੀ ਅਸੀਂ ਗੱਲ ਕਰ ਲਈਏ, ਉੱਥੇ ਵੀ ਬੈਰੀਕੇਟਿੰਗ ਕੀਤੀ ਗਈ ਹੈ। ਹਾਲਾਂਕਿ ਪਰਮਿਸ਼ਨ 34 ਸੈਕਟਰ ਦਿੱਤੀ ਗਈ ਹੈ, ਲੇਕਿਨ ਲਾਅ ਐਂਡ ਆਰਡਰ ਦਾ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਔਰ ਲਗਾਤਾਰ ਜਿਹੜੀ ਮੀਟਿੰਗਸ ਹੈ ਉਹ ਵੀ ਚੱਲਦੀ ਨਜ਼ਰ ਆ ਰਹੀ ਹੈ। ਐਸਐਸਪੀ chandigarh ਲਗਾਤਾਰ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਵੀ ਆਪਣੇ ਸਾਥੀਆਂ ਦੇ ਨਾਲ ਮੀਟਿੰਗਸ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਰਣਨੀਤੀ ਹੈ। ਔਰ ਇਹਦੇ ਵਿੱਚ ਬੜੀ ਜਿਹੜੀ ਮੀਟਿੰਗਸ ਪਹਿਲਾਂ ਵੀ ਹੋਈ ਸੀ ਸਰਬਜੋਤ, ਉਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਔਰ 34 ਸੈਕਟਰ ਪਰਮਿਸ਼ਨ ਮਿਲੀ ਹੈ ਔਰ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਹੀ ਪਰਮਿਸ਼ਨ ਜਿਹੜੀ ਮਿਲੀ ਹੈ, ਕਿਉਂਕਿ ਕਈ ਜਿਹੜੇ ਹੈਗੇ ਉਹ ਚੀਜ਼ਾਂ ਦਿਖਾਈ ਸੀ, ਕਈ ਪਲੇਸ ਜਿਹੜੇ ਆ ਦਿਖਾਏ ਗਏ ਸੀ। ਸੈਕਟਰ 25 ਦਾ ਰੈਲੀ ਗਰਾਊਂਡ ਮੋਹਾਲੀ ਦੇ ਵਿੱਚ ਅਸੀਂ ਗੱਲ ਕਰ ਲਈਏ, ਉੱਥੇ ਵੀ ਇੱਕ ਇਹਨਾਂ ਨੂੰ ਦਿਖਾਇਆ ਗਿਆ ਸੀਗਾ। ਲੇਕਿਨ ਫਾਈਨਲੀ ਸੈਕਟਰ 34 ਦਾ ਇਹ ਮੇਲਾ ਗਰਾਊਂਡ ਜਿਹੜਾ ਉਹ ਇੱਥੇ ਫਾਈਨਲੀ ਹੋਇਆ ਸੀਗਾ, ਜਿਸ ਕਰਕੇ ਕੱਲ ਤੋਂ ਹੀ ਇਹਨਾਂ ਦਾ ਜਿਹੜਾ ਇਕੱਠ ਹੈ ਉਹ ਸ਼ੁਰੂ ਹੋ ਚੁੱਕਿਆ ਹੈ। 5 ਦਿਨ ਦਾ ਇਹਨਾਂ ਦਾ ਹੈਗਾ ਤੇ ਹੁਣ ਤਿਆਰੀਆਂ, ਪੂਰਾ ਸਟੇਜ ਜਿਹੜਾ ਉਹ ਲਾਇਆ ਜਾ ਰਿਹਾ ਹੈ, ਪੂਰਾ ਸਟੇਜ, ਕਾਫੀ ਵੱਡਾ ਸਟੇਜ ਲਾਇਆ ਜਾ ਰਿਹਾ ਹੈ। ਔਰ ਥੋੜੀ ਦੇਰ ਤੱਕ, ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਇਹ ਪੂਰਾ ਸੈਕਟਰ 34 ਦਾ ਜਿੰਨਾ ਵੀ ਨੀਅਰ ਬਾਏ ਦਾ ਅੰਦਰ ਦਾ ਜਿਹੜਾ ਰੋਡ ਹੈ ਔਰ ਬਾਹਰੀ ਜਿਹੜੇ ਰੋਡ ਨੇ ਦੋ ਤਿੰਨ ਜਿਹੜੇ ਆਇਡੈਂਟੀਫਾਈ ਕੀਤੇ ਹੈ ਪੁਲਿਸ ਵੱਲੋਂ, ਉਹਨਾਂ ਨੂੰ ਵੀ ਬਲੌਕ ਕੀਤਾ ਜਾਏਗਾ, ਉੱਥੇ ਵੀ ਬੈਰੀਕੇਟਿੰਗ ਕਰਕੇ ਬੰਦ ਕੀਤਾ ਜਾਏਗਾ, ਕਿਉਂਕਿ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਆਵਾਜਾਈ 'ਚ ਪ੍ਰੋਬਲਮ ਨਾ ਹੋਵੇ, ਨਾ ਕਿਸਾਨਾਂ ਨੂੰ ਪ੍ਰੋਬਲਮ ਹੋਵੇ, ਨਾ ਲੋਕਾਂ ਨੂੰ ਪ੍ਰੋਬਲਮ ਹੋਵੇ। ਇਸ ਕਰਕੇ ਟ੍ਰੈਫਿਕ ਪੁਲਿਸ ਵੱਲੋਂ ਪੂਰੇ ਅਰੇਂਜਮੈਂਟ ਜਿਹੜੇ ਆ ਉਹ ਕੀਤੇ ਗਏ ਨੇ। ਸਰਬਜੋਤ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਤਮਾਮ ਤਸਵੀਰਾਂ ਵਿਖਾਉਣ ਦੇ ਲਈ। ਇਸ ਦੇ ਵਿਚਾਲੇ ਜੋ ਪ੍ਰਸ਼ਾਸਨ ਹੈ, ਕਿਤੇ ਨਾ ਕਿਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਵੱਡੀ ਤਾਦਾਦ 'ਚ ਪੂਰੇ ਆਲ ਓਵਰ ਪੰਜਾਬ ਤੋਂ ਕਿਸਾਨ ਪਹੁੰਚ ਰਹੇ ਨੇ ਇਸ ਪ੍ਰਦਰਸ਼ਨ ਦੇ ਲਈ ਤੇ ਕਿਸਾਨਾਂ ਨੂੰ ਪਾਰਕਿੰਗ ਦੀ ਜੋ ਥਾਂ ਹੈ ਉਹ ਵੀ chandigarh ਐਡਮਿਨਿਸਟ੍ਰੇਸ਼ਨ ਦੇ ਵੱਲੋਂ ਪ੍ਰੋਵਾਈਡ ਕਰਵਾਈ ਗਈ ਹੈ। ਪਾਰਕਿੰਗ ਥਾਂ ਸੈਕਟਰ 33 ਦੀ ਜੋ ਮਾਰਕੀਟ ਹੈ ਉੱਥੇ ਪ੍ਰੋਵਾਈਡ ਕਰਵਾਈ ਗਈ ਹੈ। ਦੂਸਰਾ ਖੁੱਲਾ ਮੈਦਾਨ, ਓਪਨ ਗਰਾਊਂਡ ਸੈਕਟਰ 34 ਲక్ష్ਮੀ ਨਾਰਾਇਣ ਮੰਦਿਰ ਦੇ ਕੋਲ ਕਰਵਾਈ ਗਈ ਹੈ। ਮੰਡੀ ਗਰਾਊਂਡ ਸੈਕਟਰ 45D, ਉੱਥੇ ਵੀ ਕਿਸਾਨਾਂ ਨੂੰ ਪਾਰਕਿੰਗ ਦੀ ਥਾਂ ਪ੍ਰੋਵਾਈਡ ਕਰਵਾਈ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਦੁਸਹਿਰਾ ਗਰਾਊਂਡ ਸੈਕਟਰ 46D, ਉੱਥੇ ਵੀ ਪਾਰਕਿੰਗ ਜੋ ਥਾਂ ਹੈ ਕਿਸਾਨਾਂ ਨੂੰ ਪ੍ਰੋਵਾਈਡ ਕੀਤੀ ਗਈ ਹੈ। ਨਾਲ ਹੀ chandigarh ਪ੍ਰਸ਼ਾਸਨ ਦੇ ਵੱਲੋਂ ਤਮਾਮ ਜੋ ਰੈਜ਼ੀਡੈਂਟਸ ਨੇ ਉਹਨਾਂ ਨੂੰ ਕਿਹਾ ਗਿਆ ਹੈ ਕਿ chandigarh ਪੁਲਿਸ ਦਾ ਸੋਸ਼ਲ ਮੀਡੀਆ ਅਕਾਊਂਟ ਫੋਲੋ ਕੀਤਾ ਜਾਏ ਰੀਸੈਂਟ ਅਪਡੇਟਸ ਦੇ ਲਈ।
ਹੁਣ ਗੱਲ ਕਰਾਂਗੇ ਮੌਨਸੂਨ ਇਜਲਾਸ ਦੀ। Punjab Vidhan Sabha ਦਾ ਮੌਨਸੂਨ ਇਜਲਾਸ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਅੱਜ 2 ਵਜੇ ਸੈਸ਼ਨ ਦੀ ਕਾਰਵਾਈ ਸ਼ੁਰੂ ਹੋਏਗੀ। ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ ਤੇ 4 ਸਤੰਬਰ ਤੱਕ ਆ ਮੌਨਸੂਨ ਇਜਲਾਸ ਚੱਲੇਗਾ। 2, 3, 4 ਸਤੰਬਰ ਇਸ ਸੈਸ਼ਨ 'ਚ ਪੰਚਾਇਤੀ ਸੋਧ ਐਕਟ ਸਮੇਤ ਕਈ ਅਹਿਮ ਬਿੱਲ ਜੋ ਨੇ ਪਾਸ ਕਰਵਾਏ ਜਾਣਗੇ। ਤੇ ਇਸ ਵਿਚਾਲੇ ਅੱਜ ਤੋਂ ਮੌਨਸੂਨ ਸੈਸ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੁਪਹਿਰੇ 2 ਵਜੇ ਸੈਸ਼ਨ ਦੀ ਕਾਰਵਾਈ ਸ਼ੁਰੂ ਹੋਏਗੀ। ਇਸ ਦੌਰਾਨ ਸਾਬਕਾ ਸਪੀਕਰ ਸੁਰਜੀਤ ਸਿੰਘ ਮਿਨਹਾਸ, ਸਾਬਕਾ ਮੰਤਰੀ ਸੁਖਦੇਵ ਸਿੰਘ ਢਿੱਲੋਂ, ਸਾਬਕਾ ਰਾਜ ਮੰਤਰੀ ਸੁਰਜੀਤ ਸਿੰਘ ਕੋਹਲੀ, ਸਾਬਕਾ ਲੋਕ ਸਭਾ ਮੈਂਬਰ ਕਮਲ ਚੌਧਰੀ, ਸਾਬਕਾ ਰਾਜ ਸਭਾ ਮੈਂਬਰ ਗੁਰਚਰਨ ਕੌਰ, ਸਾਬਕਾ ਵਿਧਾਇਕ ਧਨਵੰਤ ਸਿੰਘ, ਸਰਦੂਲ ਸਿੰਘ ਤੇ ਇਸ ਵਿਚਾਲੇ ਜੋ ਸੁਤੰਤਰਤਾ ਸੈਨਾਨੀ ਨੇ ਕਸ਼ਮੀਰ ਸਿੰਘ, ਹਰਦੇਵ ਸਿੰਘ, ਜਗਦੀਸ਼ ਸਿੰਘ ਅਤੇੜਾ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ। ਤੇ ਇਸ ਵਿਚਾਲੇ 2 ਵਜੇ ਆ ਕਾਰਵਾਈ ਸ਼ੁਰੂ ਹੋਏਗੀ। ਇਸ ਬਾਬਤ ਜੋ ਕਿਸਾਨ ਜਥੇਬੰਦੀਆਂ ਨੇ, BKU ਉਗਰਾਹਾਂ ਹੈ, ਉੱਥੇ ਵੱਲੋਂ ਵੀ ਵਫਦ ਜਾਏਗਾ ਤੇ ਪੰਜਾਬ ਸਰਕਾਰ ਨੂੰ ਇੱਕ ਮੈਮੋਰੈਂਡਮ, ਮੰਗ ਪੱਤਰ ਸੌਂਪਿਆ ਜਾਏਗਾ। ਕੱਲ ਤੋਂ ਅਸਲ ਜੋ ਹੈ ਕਾਰਵਾਈ ਸ਼ੁਰੂ ਹੋਣੀ ਹੈ, ਜਿਸ ਦੇ ਚਲਦੇ ਜੋ ਵਿਰੋਧੀ ਨੇ ਕਿਤੇ ਨਾ ਕਿਤੇ ਸਰਕਾਰ ਨੂੰ ਤਮਾਮ ਮੁੱਦਿਆਂ ਤੇ ਘੇਰਦੇ ਹੋਏ ਨਜ਼ਰ ਆਣਗੇ।